ਮਾਟੀ ਕੋ ਪੁਤਰਾ ਕੈਸੇ ਨਚਤਾ ਹੈ।
ਮਾਟੀ ਕੋ ਪੁਤਰਾ ਕੈਸੇ ਨਚਦਾ ਹੈ। ਦੇਖੋ, ਮਿੱਟੀ ਦੀ ਇਹ ਸਰੀਰ ਮਿੱਟੀ ਦਾ ਪੁਤਰਾ ਬਣਿਆ ਹੋਇਆ, ਤੁਰਦਾ ਫਿਰਦਾ, ਨੱਚਦਾ ਫਿਰਦਾ ਹੈ। ਕਿਉਂ ਨੱਚਦਾ ਹੈ?
ਦੇਖੇ ਦੇ
ਕੈਸ ਕਿਉਂ ਨੱਚਦਾ ਹੈ? ਕਾਰਨ ਕੀ ਹੈ ਇਹਦਾ? ਦੇਖੇ,
ਦੇਖੈ, ਸੁਣੇ, ਬੋਲੇ,
ਸੁਣੇ, ਬੋਲੇ। ਇਹ ਦੇਖਦਾ ਵੀ ਹੈ,
ਸੁਣੇ, ਬੋਲੇ,
ਸੁਣਦਾ ਵੀ ਹੈ, ਇਹਨੂੰ ਬੋਲਦਾ ਵੀ ਹੈ। ਕਿ ਆ ਬੋਲਦਾ ਮਾਟੀ ਦਾ ਪੁਤਰਾ? ਨਹੀਂ ਬੋਲਦਾ।
ਦੌੜਿਓ ਫਿਰਤਾ ਹੈ।
ਦੌੜਿਆ ਫਿਰਦਾ। ਕੀ ਕਾਰਨ? ਕਿਉਂ ਦੌੜਿਆ ਫਿਰਦਾ? ਕਿਉਂ ਦੇਖਦਾ? ਕਿਉਂ ਬੋਲਦਾ? ਇਹ ਕਿਉਂ ਦਾ ਜਵਾਬ 'ਚ ਸਭ ਕੁਝ। ਇਹਦੇ ਪਿੱਛੇ ਕੀ ਚੀਜ਼ ਹੈ ਜਿਹੜੀ ਦੌੜਾਉਂਦੀ ਹੈ ਇਹਨੂੰ? ਉਹ ਪਿੱਛੇ ਕੀ ਵਸਤੂ ਹੈ ਜਿਹੜੀ ਦੇਖਦੀ ਹੈ? ਉਹ ਕੀ ਵਸਤੂ ਹੈ ਜਿਹੜੀ ਸੁਣਦੀ ਹੈ? ਉਹਦੀ ਖੋਜ ਕਰਨੀ। ਇਹੀ ਆਤਮ ਚਿੰਤਨ, ਇਹੀ ਸਰੀਰ ਦੇ ਵਿੱਚ ਖੋਜ ਹੈ, ਇਹੀ ਤਨ ਦੇ ਵਿੱਚੋਂ ਮਨ ਦੇਖਣਾ। ਇਹ ਤਾਂ ਮਿੱਟੀ ਹੈ, ਜਦ ਨਿਕਲ ਜੂਗਾ ਫਿਰ ਫੇਰ ਇਹ ਦੇਖ ਕੇ ਦਿਖਾਵੇ, ਫਿਰ ਬੋਲ ਕੇ ਦਿਖਾਵੇ। ਸੋ ਜਿਹੜੀ ਵਸਤੂ ਹੈ ਜਾਂ ਨਿਕਲਦੀ ਹੈ, ਕਿਸੇ ਨੂੰ ਨਹੀਂ ਦੀਂਹਦੀ, ਅੱਖਾਂ ਨੂੰ ਦੀਂਹਦੀ ਨਹੀਂ ਹੈ, ਕਿਸੇ ਦੀ ਪਕੜ ਚ ਨਹੀਂ। ਬਸ ਉਹੀ ਨਿਰਾਕਾਰ ਹੈ, ਉਸੇ ਦੀ ਸਾਰੀ ਪੜ੍ਹਾਈ ਕਰ ਰਹੇ ਹੋ, ਉਸੇ ਨੂੰ ਸਮਝਣ ਦਾ ਯਤਨ ਕਰ ਰਹੇ ਹੋ। ਉਹ ਇਹ ਆਪੇ ਹੈ, ਫਿਰ ਉਹ ਆਪੇ ਹੈ। ਇਹਨੇ ਖੋਜ ਕਿਹਦੀ ਕਰਨੀ? ਆਤਮ ਚਿੰਤਨ ਕਰਨਾ, ਆਪਣਾ ਆਪੇ ਖੋਜਣਾ। ਕਿ ਉਹਨੇ ਕਿਉਂ ਖੋਜਣਾ? ਕਿਉਂ ਕਹਿੰਦਾ ਮੈਂ ਜਾਣਨਾ ਚਾਹੁੰਦਾ ਵੀ ਘਿਓ ਕਿਹੋ ਜਿਹਾ ਹੁੰਦਾ, ਤਾਂ ਦੱਸੋ। ਹੈਂ, ਕਿਉਂ ਕਹਿੰਦਾ ਘਿਓ ਹੈ ਦੁੱਧ ਚ ਮਿਲਿਆ ਹੋਇਆ? ਉਹ ਕਹਿੰਦਾ ਯਾਰ ਮੈਨੂੰ ਘਿਓ ਦਿਖਾ ਦਿਓ ਕਿਹੋ ਜਿਹਾ ਹੁੰਦਾ। ਤੇ ਜਦ ਫਿਰ ਦੁੱਧ ਨੂੰ ਜਾਗ ਲਾ ਕੇ ਜਮਾਵਾਂਗੇ, ਮਧਾਣੀ ਪਊਗੀ ਆਪੇ ਘਿਓ ਤੇ ਆਜੂ, ਵੱਖਰਾ ਹੋ ਜੂ। ਪਰ ਜਿੰਨਾ ਚਿਰ ਮਧਾਣੀ ਪੈ ਕੇ ਵੱਖਰਾ ਨਹੀਂ ਹੁੰਦਾ, ਓਨਾ ਚਿਰ ਆਤਮ ਦਰਸ਼ਨ ਨਹੀਂ ਹੁੰਦਾ। ਮਧਾਣੀ ਪਾਤੀ, ਦੇਖਿਓ, ਦੇਖਦਾ ਕੌਣ ਹੈ ਪਈ ਨਾ ਮਧਾਣੀ, ਸੁਣਦਾ ਕੌਣ? ਉਹ ਵੱਖਰਾ ਬੈਠਾ ਜਿਹੜਾ ਸੁਣਦਾ। ਦੌੜਿਓ ਫਿਰਦਾ, ਜਦ ਕਹਿੰਦਾ ਪਿੱਛੇ ਰਹਿ ਗਿਆ ਮੈਂ ਗਾਂਹ ਨੂੰ ਹੋਰ ਛੇਤੀ ਪੈਰ ਪੱਟਾਂ ਰੇਸਾਂ ਦੇ ਵਿੱਚ, ਉਹੀ ਹੈ। ਜਿਹਨੂੰ ਗੁੱਸਾ ਆਉਂਦਾ ਉਹੀ ਹੈ, ਗੁੱਸਾ ਵੀ ਹੁੰਦਾ। ਜਿਹਨੂੰ ਚਿੰਤਾ ਹੁੰਦੀ ਹੈ ਉਹੀ ਹੈ।
ਵੇਖੇ ਬੈਠਾ ਵੱਖ ਅਕੇਲਾ।
ਜਿਹੜਾ ਖੁਸ਼ੀ ਹੁੰਦਾ ਨਾ ਕੁਝ ਮਿਲੇ ਤੇ, ਜਬ ਕੁਝ ਪਾਵੇ ਤਾਂ ਗਰਵ ਕਰਦਾ ਹੈ।
ਰਾਓ ਰਾਓ ਜਬ ਕਛ ਪਾਵੇ ਤਬ ਗਰਤ ਗਰਬ ਕਰਤਾ ਹੈ।
ਜਦ ਕੁਝ ਮਿਲਦਾ ਨਾ ਫੁੱਲ ਜਾਂਦਾ ਫਿਰ।
ਨਾ ਵੇਖੇ ਬੈਠੇ ਵੱਖ ਅਕੇਲਾ।
ਜਬ ਕੁਝ ਪਾਵੇ ਜਾਂ ਪ੍ਰਾਪਤੀ ਹੁੰਦੀ ਹੈ ਕਿਸੇ ਚੀਜ਼ ਦੀ, ਲਾਟਰੀ ਨਿਕਲ ਆਈ ਜਾਂ ਕੋਈ ਕਿਸੇ ਚੀਜ਼ ਦੀ ਹੋਰ ਕੋਈ ਅਹੁਦਾ ਮਿਲ ਗਿਆ, ਤਰੱਕੀ ਹੋ ਗਈ,
ਤਾਂ ਗਰਵ ਕਰ
ਗਰਵ ਕਰ।
ਮਾਇਆ ਗਈ ਤਬ ਰੋਵਣ ਲਗਤਾ ਹੈ।
ਜੇ ਕਿਸੇ ਨੂੰ ਨੁਕਸਾਨ ਹੋ ਜਾਵੇ ਫਿਰ ਰੋਣ ਲੱਗਦਾ। ਇਹ ਕੌਣ ਹੈ ਜਿਹਦੇ ਤੇ ਇਹਨਾਂ ਗੱਲਾਂ ਦਾ ਪ੍ਰਭਾਵ ਹੈ? ਕੌਣ ਹੈ? ਮਾਇਆ ਗਈ ਦਾ ਪ੍ਰਭਾਵ ਹੈ, ਆਈ ਦਾ ਪ੍ਰਭਾਵ ਹੈ। ਉਹ ਕੌਣ ਹੈ? ਬਸ ਅੰਦਰ ਹੈ, ਆਪ ਹੀ ਹੈ ਜਿਹਦੇ ਤੇ, ਉਹੀ ਇਹ ਆਪ ਹੈ ਜਿਹਦੇ ਤੇ ਪ੍ਰਭਾਵ ਹੈ। ਸਰੀਰ ਤੋਂ ਬਾਹਰ ਹੈ, ਅਲੱਗ। ਮਾਇਆ ਗਈ ਤਬ
ਰੋਵਣ ਲੱਗਦਾ।
ਰੋਵਣ ਲਗਤਾ ਹੈ।
ਰੋਣ।